ਅੱਜ ਵੇਖੋ ਜੀ ਮੈਂ ਅੰਗਰੇਜ਼ ਸਿੰਘ ਸੈਸਰਾਗਾ ਕਿਸਾਨ ਮੀਤ ਉਸਨ ਦਾ ਸਿਲੰਡੀ ਪੰਜਾਬ ਜਿਹੜਾ ਪ੍ਰਧਾਨ ਗੁਰਕਬਾਲ ਤੋਂ ਵੇਖੋ ਅੱਜ ਪੰਡੋਰੀ ਵੜਾਂਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਨਾਲ ਉਹ ਜਿਹੜਾ ੱੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਲੈ ਆ ਲੈ ਰਹੇ ਆ ਗੱਲ ਕਰਾਂਗੇ ਜਿਹੜਾ ਆਪਣਾ ਭਾਰਤ ਮਾਲਾ ਰੋਡ ਜਿਹੜਾ ਕੱਢ ਰਹੀ ਸਰਕਾਰ ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਉਹਦਾ 7 ਕਿੱਲੇ ਜਗਾ ਜਿਹੜੀ ਵਿੱਚ ਆ ਰਹੀ ਹੈ ਤੇ ਇਹਦੇ ਤੋਂ ਠੀਕ ਪਿੱਛੇ ਇਤੋਂ 30 ਕਿੱਲੇ ਪਿੱਛੇ ਜਿਹੜਾ ਆ ਜਿਹੜੇ ਬਿਲਕੁਲ ਪਾਲੀਆਂ ਦੇ ਵਿੱਚ ਜਗਾ ਉੱਥੇ 5 ਕਰੋੜ 35 ਲੱਖ ਦਾ ਪੈਸੇ ਪਾਇਆ ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗਾ ਇਹਦੀ ਬੰਦੀਏ ਤੇ ਉਹਦੇ ਨਾਂ ਇਹ ਜਿਹੜਾ ਧੱਕਾ ਕਰ ਰਹੀ ਆ ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਆਪਣਾ ਕਬਜ਼ਾ ਲੈ ਲੋ ਕਿਸਾਨ ਦਾ ਲੈ ਲੋ ਕੋਈ ਨਹੀਂ ਧੱਕਿਆ ਜਾਊਗਾ ਤੇ ਪ੍ਰਸ਼ਾਸਨ ਪਰ ਉਹ ਗੱਲ ਸੋਨੂੰ ਤਿਆਰ ਨਹੀਂ ਆ ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉੱਤੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾਲ ਨਹੀਂ ਆ ਅੱਜ ਤੱਕ ਇਹ ਮਾਹੌਲ ਹੈ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੈ ਤੁਸੀਂ ਪੁਲਿਸ ਪ੍ਰਸ਼ਾਸਨ ਵੀ ਐਸ.ਡੀ.ਐਮ ਸਾਹਿਬ ਨਾਲ ਉਹ ਗੱਲਬਾਤ ਕਰਦੇ ਪਏ ਆ ਪਰ ਐਸ.ਡੀ.ਐਮ ਜਿਹੜੇ ਸਾਹਿਬ ਐਸ.ਡੀ.ਐਮ ਸਾਹਿਬ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਨੂੰ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੀ ਸੋ ਉਹਦੇ ਤੇ ਗੱਲਬਾਤ ਚੱਲ ਰਹੀ ਹੈ ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚੋਂ ਕੀ ਨਿਕਲਦਾ ਕੀ ਮੰਗ ਕੇ ਆ ਤੁਹਾਡੀ ਮੰਗ ਸਾਡੀ ਇਹੋ ਹੀ ਹੈ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਤੇ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਵਰ ਕਿਸਾਨ ਆਪਣਾ ਕਬਜ਼ਾ ਦੇ ਦੇਗਾ ਉਹ ਮੜੇ ਨਹੀਂ ਕਰੇਗਾ ਕਬਜ਼ਾ ਹਾਂਜੀ ਭਾਈ ਕੀ ਨਾਮ ਜੀ ਤੁਹਾਡਾ ਮੇਰਾ ਮੰਗਬੀਰ ਸਿੰਘ ਕਿੰਨੇ ਮੇਰਾ ਪਨੋਰੀ ਵੜਾਚ ਕੀ ਕੀ ਮਸਲਾ ਜੀ ਤੁਹਾਡੀ ਜ਼ਮੀਨ ਦਾ ਸਰ ਮੇਰਾ ਮਸਲਾ ਮੇਰੀ ਨਾ ਜ਼ਮੀਨ ਕੁਵੈਰ ਹੋਈ ਹੈ 6 ਕਿੱਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ ਤੇ ਸਰ ਇਹਦਾ ਜਿਹੜਾ ਰੇਟ ਆ ਉਹ ਸਾਨੂੰ ਸਹੀ ਨਹੀਂ ਦਿੱਤਾ ਜਾ ਰਿਹਾ ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6. ਆਪਣੇ ਲਿਖ ਕੇ ਦਿਓ 6-7 ਕਰੋੜ ਰੁਪਏ ਕਿੱਲੇ ਦਾ ਵਾ ਤੇ ਜਿਹੜਾ ਮੈਨੂੰ ਦੇਣ ਦੇ ਆਸ ਟਾਈਮ ਤੇ ਸਵਾ ਕ ਕਰੋੜ ਰੁਪਏ ਮੈਨੂੰ ਦੇਣ ਦੇ ਆ ਤੇ ਜਿਹੜੀ ਸਰਕਾਰ ਮੇਰੇ ਨਾਲ ਪੈਸੇ ਤੋਂ ਦਿੱਤੇ ਤੋਂ ਬਗੈਰ ਹੀ ਮੈਨੂੰ ਧੱਕੇਸ਼ਾਈ ਨਾਲ ਮੇਰੇ ਕੋਲ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਆ ਤਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ ਨਹੀਂ ਸਰ ਮੇਰੇ ਖਾਤੇ ਪਾਏ ਨਹੀਂ ਪੈਸੇ ਤੇ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਹੈ ਹਾਂਜੀ ਹਾਂਜੀ ਸਾਡੇ ਸੇਕੀ ਤੇ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ ਜੇ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦੂੰਗਾ ਉਸ ਤਰ੍ਹਾਂ ਮੈਂ ਕਬਜ਼ਾ ਨਹੀਂ ਦੂੰਗਾ ਨਹੀਂ ਤੇ ਫਿਰ ਮੈਂ ਗਾੜੀ ਆਣ ਕੇ ਮਸ਼ੀਨ ਦੇ ਮਾਰ ਜਣਾ ਠੀਕ ਇੱਕ ਪੰਨ ਜਰਨੈਲ ਸਿੰਘ ਹਾਂਜੀ ਹਾਂਜੀ ਜਿਹੜੀ ਜ਼ਮੀਨ ਦਾ ਪਜਸ਼ਨ ਲੈਣ ਆਏ ਆ ਇਹ ਜ਼ਮੀਨ ਹੈ ਸਾਡੀਆਂ ਜਿਹੜੀ ਦੋ ਪਾੜ ਹੋਰੀ ਜ਼ਮੀਨ ਇਹ ਅਤੀ ਜ਼ਮੀਨ ਸਾਡੀ ਇੱਧਰ ਆ ਜਾਂਦੀ ਆ ਅਤੀ ਜ਼ਮੀਨ ਇੱਧਰ ਆ ਜਾਂਦੀ ਆ ਉਹਨੂੰ ਕੋ ਰਸਤਾ ਨਹੀਂ ਦੇ ਰਹੇ ਉਹਦੀ ਕੋ ਪੈਪ ਲਾਈਨ ਨਹੀਂ ਦੇ ਰਹੇ ਕੋਈ ਜਿਹੜੀਆਂ ਸਾਡੀਆਂ ਮੋਟਰਾਂ ਕੁਆਰ ਵਿੱਚ ਹੋਈਆਂ ਨੇ ਉਹਨਾਂ ਦਾ ਕੋ ਪੈਸਾ ਨਹੀਂ ਕੁਆਰ ਕੀਤਾ ਨਹੀਂ ਦੇ ਰਹੇ ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੀ ਕਿੱਦਾਂ ਆਈ ਨੇ ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਆ ਸਾਨੂੰ ਕੋਈ ਵੀ ਦੱਸ ਨਹੀਂ ਪਏ ਨਾ ਉਹਦਾ ਕੋ ਮਰਜ਼ਾ ਦੇ ਰਹੇ ਆ ਤੇ ਨਾ ਹੀ ਕੋ ਪੈਸੇ ਲਈ ਆ ਤਾਂ ਕਿੰਨਾ ਕਬਜ਼ਾ ਲੈਣਾਗੇ ਸਾਡੇ ਖਾਤੇ ਕੋਈ ਪਹਿ ਨਹੀਂ ਪਿਆ ਤਾਂ ਸਾਨੂੰ ਕਹਿੰਦੇ ਫੈਲਾ ਲਓ ਫੈਲਾ ਜੇ ਲਾਉਨੇ ਆ ਤੇ ਪੈਸੇ ਨਹੀਂ ਹੁੰਦੇ ਅੱਜ 6-6 ਮਹੀਨੇ ਕਈਆਂ ਦੇ ਹੋ ਗਏ ਆ ਕਈਆਂ 2-2 ਮਹੀਨੇ ਹੋ ਗਏ ਆ ਕਈਆਂ 3-3 ਮਹੀਨੇ ਹੋ ਗਏ ਆ ਕਈਆਂ ਨੂੰ ਮਹੀਨਾ-ਮਹੀਨਾ ਹੋ ਗਿਆ ਨਵੇਂ ਸੜੇ ਫੇਰ ਫੈਲਾਣ ਲੱਗ ਗਏ ਫੇਰ ਨਾ ਕੋ ਪੈਸਾ ਪਿਆ ਨਾ ਕੋ ਪੈਸਾ ਇੱਕ ਸਾਡੀ ਜ਼ਮੀਨ ਦਾ ਰੇਟ ਜਿਆਦਾ ਵਾ 4 ਕਰੋੜ ਰੁਪਿਆ 3 ਕਰੋੜ ਰੁਪਿਆ ਕਿੱਲੇ ਦਾ ਰੇਟ ਵਾ ਸਾਨੂੰ ਏਕੇਪੀ ਰੁਪਿਆ ਦੇ ਰਹੇ ਨੇ ਬਣਿਆ ਪਿੱਛੇ ਜਾ ਕੇ 10 51 ਲੱਖ ਦੇ ਹਿਸਾਬ ਨਾਲ ਉਹਦਾ ਕੈਕਟ ਰੇਟ ਆ ਰਿਹਾ ਵਾ ਇਹ ਸਾਨੂੰ 18 ਲੱਖ ਦੇ ਹਿਸਾਬ ਨਾਲ ਸਾਡੇ ਪੈਸੇ ਬਣਾ ਕੇ ਦੇ ਜਾ ਰਹੇ ਪਿੱਛੇ ਵੇਖੋ ਜਿਹੜ beep yeah, 52 ਲੱਖ ਦਾ ਹੈ ਉਹ ਉੱਥੇ ਵੀ ਸੇਮ ਰੇਟ ਜਿੱਥੇ 18 ਲੱਖ ਕਰੈਕਟ ਰੇਟ ਵਾ ਜਿੱਥੇ 50 ਲੱਖ ਉੱਥੇ ਵੀ ਸੇਮ ਉਹਦਾ ਉਹਨਾਂ ਦਾ ਵੀ ਮਤਲਬ ਵੀ ਉੱਥੇ ਪੈ ਗਿਆ ਵਾ 7 ਕਰੋੜ ਰੁਪਈਆ ਤੇ ਇੱਧਰ ਪੈ ਗਿਆ 1 ਕਰੋੜ ਰੁਪਈਆ ਰੋਡ ਦੇ ਉੱਤੇ 1 ਕਰੋੜ ਰੁਪਈਆ ਜਿਹੜਾ ਜੀਟੀ ਰੋਡ ਮਨਜੀਠਾ ਰੋਣ ਵਾ ਉਹਦੇ ਉੱਤੇ 1 ਕਰੋੜ ਰੁਪਈਆ ਵਾ ਜਿਹੜਾ ਉਹ ਤੋਂ 1 ਕਿਲੋਮੀਟਰ ਪਿੱਛੇ ਆ ਉਹਦਾ ਜੀ 7 ਕਰੋੜ ਰੁਪਈਆ ਤੇ ਸਾਨੂੰ ਕੋਈ ਜੀ ਐਸਟੀਐਮ ਕੋ ਸਾਭ ਕੋ ਜਾਣਦੇ ਆ ਉਹ ਕਹਿੰਦੇ ਜੀ ਤੁਸੀਂ ਤਹਿਸੀਲਦਾਰ ਕੋ ਜਾਓ ਤਹਿਸੀਲਦਾਰ ਕੋ ਜਾਣਦੇ ਆ ਉਹ ਕਹਿੰਦੇ ਜੀ ਪਟਵਾਰੀ ਕੋ ਜਾਓ ਪਟਵਾਰੀ ਕੋ ਜਾਣਦੇ ਆ ਜੀ ਉਹ ਵਾੜ ਬਾਰੇ ਦੱਸਦਾ ਕਿ ਨਾ ਸਾਨੂੰ ਉਹਦੇਆਂ ਚੀਜ਼ਾਂ ਮਰ ਜਿਹੀ ਪੁੱਛਦੇ ਆ ਵੀ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿਦਾਂ ਸਾਡੇ ਕਿੰਨੀ ਜ਼ਮੀਨ ਵਿੱਚ ਆਈ ਹੈ ਕਿਹੜਾ ਨੰਬਰ ਆਇਆ ਕੋਈ ਦੱਸਿਆ ਨਹੀਂ ਜਾਂਦਾ ਕੋਈ ਪੁੱਛਿਆ ਨਹੀਂ ਜਾਂਦਾ ਇਹ ਆਪਣੀ ਸਿਹਤ ਨਾਲ ਸੰਭਾਲ ਲਏ ਜਾਂਦੇ ਆ ਇਹ ਆਪਣੀ ਸਿਹਤ ਨਾਲ ਕਬਜ਼ੇ ਧੱਕੇ ਨਾਲ ਲਈ ਜਾਂਦੇ ਆ ਜਿੱਥੇ ਅਕਵਾਇਰ ਨਹੀਂ ਵੀ ਹੋਈ ਉਹ ਵੀ ਥਾਂ ਵਾ ਕੇ ਲੋਕਾਂ ਦੇ ਝੋਨੇ ਖਰਾਬ ਕਰੀਂਦੇ ਨੇ ਲੋਕਾਂ ਦਾ ਨੁਕਸਾਨ ਕਰੀਂਦੇ ਨੇ